ਰਾਜਸਥਾਨ ਦੇ ਜੈਪੁਰ ਦਾ ਰਹਿਣ ਵਾਲਾ ਇੱਕ ਮੁੰਡਾ, ਜਿਹੜਾ ਕਿ ਇੱਕ ਦਿਨ ਕਿਸੇ ਜੈਪੁਰ ਦੇ ਹੋਟਲ ਵਿੱਚ ਵੇਟਰ ਦਾ ਕੰਮ ਕਰਿਆ ਕਰਦਾ ਸੀ, ਅੱਜ ਉਸਨੇ ਇੱਕ ਕਾਰ ਦਾ ਨੰਬਰ ਖਰੀਦਿਆ ਗਾ, ਜਿਹੜਾ ਕਿ 001 ਕਾਰ ਦਾ ਨੰਬਰ ਆ। ਆਪਣੇ ਬੇਟੇ ਨੂੰ ਜਿਹੜਾ ਗਿਫਟ ਕੀਤਾ ਗਾ ਇੱਕ ਕਾਰ, ਜਿਸ ਦੇ ਕਾਰ ਦੇ ਨੰਬਰ ਦਾ ਜਿਹੜਾ ਪ੍ਰਾਈਜ਼ 31 ਲੱਖ ਰੁਪਈਆ। 31 ਲੱਖ ਵਿੱਚ ਇਸ ਕਾਰ ਦੇ VIP number ਨੂੰ ਉਸਨੇ ਖਰੀਦਿਆ ਗਾ। ਅੱਜ ਕੱਲ੍ਹ ਜਿਹੜਾ ਜੈਪੁਰ ਵਿੱਚ ਇਸ ਤਰ੍ਹਾਂ ਦੇ ਨੰਬਰਾਂ ਦਾ ਜਿਹੜਾ ਕਰੇਜ਼ ਚੱਲਿਆ ਹੋਇਆ ਹੈ। ਪਹਿਲਾਂ ਇਹ ਦੁਬਈ ਵਿੱਚ ਮਸ਼ਹੂਰ ਗੱਡੀਆਂ ਦੇ ਨੰਬਰ ਦੀ ਜਿਹੜਾ ਦੌਰ ਚੱਲਿਆ ਹੋਇਆ ਸੀ ਤੇ ਹੁਣ ਜੈਪੁਰ ਵਿੱਚ ਵੀ ਇਹ VIP number ਸਿਖਰਾਂ ਤੇ ਪਹੁੰਚੇ ਹੋਏ ਹੈਗੇ। ਇਹਨਾਂ ਨੂੰ ਖਰੀਦਣ ਵਾਸਤੇ ਜਿਹੜਾ ਨਵਾਂ ਟ੍ਰੈਂਡ ਚੱਲਿਆ ਹੋਇਆ ਹੈਗਾ VIP ਨੰਬਰਾਂ ਨੂੰ। ਇਸ ਤਰ੍ਹਾਂ ਹੀ ਇੱਕ ਜਿਹੜਾ ਬਿਜ਼ਨਸਮੈਨ ਆ, ਜਿਹੜਾ ਇੱਥੋਂ ਦਾ, ਜਿਹੜਾ ਪਹਿਲਾਂ ਵੇਟਰ ਦਾ ਕੰਮ ਕਰਿਆ ਕਰਦਾ ਸੀ, ਉਸਨੇ ਆਪਣੇ ਮੁੰਡੇ ਨੂੰ ਜਿਹੜਾ ਜਨਮ ਦਿਨ ਤੇ ਜਿਹੜੀ ਕਾਰ ਗਿਫਟ ਕੀਤੀ ਆ, ਜਿਸ ਦਾ ਨੰਬਰ ਜਿਹੜਾ VIP 001 number ਹੈਗਾ, ਜਿਸ ਦਾ ਕਿ RTO record ਵਿੱਚ ਜਿਹੜਾ ਬਹੁਤ ਜ਼ਿਆਦਾ ਜਿਹੜਾ ਮਹਿੰਗਾ ਨੰਬਰ ਹੈਗਾ, ਨੰਬਰ 1 ਪਹਿਲਾ ਨੰਬਰ ਆ, ਜਿਹੜਾ ਕਿ ਰਾਜਸਥਾਨ ਦੇ ਇਸ ਬੰਦੇ ਨੇ ਇੰਨਾ ਮਹਿੰਗਾ ਜਿਹੜਾ ਗੱਡੀ ਦਾ ਨੰਬਰ ਖਰੀਦਿਆ ਗਾ। ਤਾਂ ਜੈਪੁਰ ਦੇ ਇਸ ਬਿਜ਼ਨਸਮੈਨ ਰਾਹੁਲ ਤਨੇਜਾ ਨੇ ਦੱਸਿਆ ਕਿ ਉਸਦੇ ਸਫਲਤਾ ਪਿੱਛੇ ਜਿਹੜੇ ਬਹੁਤ ਜ਼ਿਆਦਾ ਸੰਘਰਸ਼ ਤੇ ਦ੍ਰਿੜ ਮਿਹਨਤ ਸ਼ਾਮਲ ਆ ਗਈ। ਬਹੁਤ ਜ਼ਿਆਦਾ ਕਠਿਨ ਮਿਹਨਤ ਕਰਨ ਤੋਂ ਬਾਅਦ ਉਸਨੇ ਇਹ ਮੁਕਾਮ ਹਾਸਲ ਕੀਤਾ ਗਾ। ਸਭ ਤੋਂ ਪਹਿਲਾਂ ਉਸਨੇ ਇੱਕ ਢਾਬੇ ਵਿੱਚ 2 ਸਾਲ ਜਿਹੜੀ ਵੇਟਰ ਦੀ ਨੌਕਰੀ ਕੀਤੀ। ਇਸ ਤੋਂ ਬਾਅਦ ਹਰ ਤਿਉਹਾਰ ਤੇ ਉਸਨੇ, ਕੋਈ ਵੀ ਤਿਉਹਾਰ ਆਉਂਦਾ ਸੀ ਤਾਂ ਹੋਲੀ ਵੇਲੇ ਰੰਗ, ਦੀਵਾਲੀ ਵੇਲੇ ਮਠਿਆਈਆਂ, ਪਟਾਕੇ ਆਦਿ ਵੇਚੇ ਤੇ ਇਸ ਤਰ੍ਹਾਂ ਉਸਨੇ ਬਹੁਤ ਸਾਰੇ ਕੰਮ ਕੀਤੇ ਤੇ ਦ੍ਰਿੜ ਮਿਹਨਤ ਸਦਕਾ ਉਸਨੇ ਇਹ ਜਿਹੜਾ ਮੁਕਾਮ ਹਾਸਲ ਕੀਤਾ ਤੇ ਅੱਜ ਆਪਣੇ ਜਿਹੜੇ ਬੇਟੇ ਦਾ ਸੁਪਨਾ ਪੂਰਾ ਕੀਤਾ ਇੰਨੀ ਮਹਿੰਗੀ ਗੱਡੀ ਦੇ ਕੇ ਤੇ ਉਸ ਨੂੰ 31 ਲੱਖ ਦਾ ਜਿਹੜਾ VIP number ਦਿੱਤਾ ਗਾ। ਤਾਂ ਇਹ ਸਟੋਰੀ ਜਾਣ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ ਕਿ ਆਪਾਂ ਨੂੰ ਆਪਣੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਮਿਹਨਤ ਕਰਨੀ ਚਾਹੀਦੀ ਹੈ? ਇਸ ਤੋਂ ਆਪਾਂ ਨੂੰ ਜਿਹੜਾ ਸਬਕ ਮਿਲਦਾ ਹੈਗਾ, ਦ੍ਰਿੜ ਇਰਾਦੇ ਹੋਣ ਤੇ ਮਿਹਨਤ ਹੋਵੇ ਪੂਰੀ ਬੰਦੇ ਦੀ ਤਾਂ ਕੋਈ ਵੀ ਮੁਕਾਮ ਹਾਸਲ ਕੀਤਾ ਜਾ ਸਕਦਾ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਪੇਜ ਨੂੰ ਅੱਗੇ ਵੀਡੀਓ ਦੇਖਣ ਲਈ ਫੋਲੋ ਕਰ ਲਿਓ। ਧੰਨਵਾਦ ਸਾਰੇ ਦੋਸਤਾਂ ਦਾ।